ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਨੇ ਜੀ ਸਭ ਦੇ? ਅੱਜ ਆਪਾਂ ਬਣਾਵਾਂਗੇ ਮੂਲੀ ਦਾ ਅਚਾਰ ਇੱਕ ਨਵੇਂ ਤਰੀਕੇ ਨਾਲ, ਤੇ ਵੀਡੀਓ ਨੂੰ ਪੂਰਾ ਦੇਖਿਓ ਬਿਨਾਂ ਸਕਿਪ ਕੀਤੇ, ਤਾਂ ਹੀ ਤੁਹਾਨੂੰ ਪਤਾ ਚੱਲ ਸਕੇਗਾ ਕਿ ਅਚਾਰ ਆਪਾਂ ਕਿੱਦਾਂ ਬਣਾਇਆ। ਅਚਾਰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਹੁਣ ਮੂਲੀਆਂ ਨੂੰ ਛਿੱਲ ਲਾਂਗੇ ਤੇ ਗੋਲ-ਗੋਲ ਕੱਟ ਲਾਂਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਹੁਣ ਪਹਿਲਾਂ ਆਪਾਂ ਇਹਨਾਂ ਨੂੰ ਛਿੱਲਦੇ ਹਾਂ। ਹਾਂਜੀ, ਮੂਲੀਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ। ਛਿੱਲ ਕੇ ਇਹਨਾਂ ਨੂੰ ਮੈਂ ਵਾਸ਼ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਨੂੰ ਇਹਨਾਂ ਦੀ ਕਟਿੰਗ ਕਰਦੇ ਹਾਂ। ਹਾਂਜੀ, ਤੁਸੀਂ ਚਾਹੋ ਤਾਂ ਇਹਨਾਂ ਦੀ ਇਸ ਤਰ੍ਹਾਂ ਗੋਲ ਕਟਿੰਗ ਕਰ ਸਕਦੇ ਹੋ, ਚਾਹੇ ਤੁਸੀਂ ਇੱਦਾਂ ਲੰਬੇ ਆਕਾਰ ਵਿੱਚ ਇਹਨੂੰ ਕੱਟ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ ਆ, ਜਿੱਦਾਂ ਦਾ ਤੁਹਾਨੂੰ ਪਸੰਦ ਹੈ ਅਚਾਰ ਬਣਾਉਣਾ, ਉੱਦਾਂ ਦਾ ਤੁਸੀਂ ਕਟਿੰਗ ਕਰ ਸਕਦੇ ਹੋ ਇਹਨੂੰ। ਮੈਂ ਇਹਨੂੰ ਗੋਲ ਹੀ ਕਟਿੰਗ ਕਰੂੰਗੀ। ਲਓ ਜੀ, ਆਪਾਂ ਸਾਰੀਆਂ ਮੂਲੀਆਂ ਕਟਿੰਗ ਕਰ ਲਈਆਂ। ਤੁਸੀਂ ਇਹਨੂੰ ਠੀਕ ਠੀਕ ਸਾਈਜ਼ 'ਚ ਰੱਖਣਾ ਆ, ਨਾ ਹੀ ਜ਼ਿਆਦਾ ਇਹ ਮੋਟੀ ਹੋਵੇ, ਨਾ ਹੀ ਬਹੁਤ। ਜੀ, ਇੱਥੇ ਮੂਲੀਆਂ ਨੂੰ ਆਪਾਂ ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣਾ, ਨਾ ਹੀ ਬਹੁਤ ਮੋਟੀ ਕੱਟਣਾ ਹੈ, ਮੀਡੀਅਮ ਸਾਈਜ਼ ਰੱਖਣਾ ਆ। ਅਤੇ ਇੱਥੇ ਆਪਾਂ ਲੈ ਲਿਆ ਪਾਣੀ, ਅੱਧੀ ਕੁ ਕੜਾਹੀ ਦੇ ਵਿੱਚ ਲੈ ਲਿਆ, ਫਰਾਈ ਪੈਨ ਦੇ ਵਿੱਚ। ਤੁਸੀਂ ਪਤੀਲੇ 'ਚ ਵੀ ਲੈ ਸਕਦੇ ਹੋ, ਕਿਸੇ ਵੀ ਬਰਤਨ 'ਚ ਤੁਸੀਂ ਪਾਣੀ ਲੈ ਸਕਦੇ ਹੋ, ਅੱਧਾ ਕੁ ਹੋਵੇ ਜਿਹਦੇ ਵਿੱਚ ਬਸ ਇਹ ਡੁੱਬ ਜਾਣ। ਪਾਣੀ ਨੂੰ ਆਪਾਂ ਗਰਮ ਕਰਨਾ ਆ, ਮਤਲਬ ਇਹਦੇ ਵਿੱਚ ਉਬਾਲੀ ਆ ਜਾਣੀ ਚਾਹੀਦੀ ਹੈ। ਅਤੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦੇਣੀ ਹੈ ਪਾਣੀ ਦੇ ਵਿੱਚ। ਅਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜੀਆਂ ਮੂਲੀਆਂ ਨੇ ਇਹ ਸਾਰੀਆਂ ਪਾ ਦੇਣੀਆਂ ਅਤੇ ਇੱਕ ਉਬਾਲਾ ਦਵਾ ਲੈਣਾ ਹੈ। ਜ਼ਿਆਦਾ ਨਹੀਂ ਉਬਾਲਣੀਆਂ, ਮਤਲਬ ਇੱਕ ਉਬਾਲਾ ਆ ਜੇ ਬਸ, ਇੰਨਾ ਕੋਈ ਉਬਾਲਣੀ ਆ, ਥੋੜ੍ਹੀ ਜਿਹੀ ਸੋਫਟ ਹੋ ਜਾਣ ਬਸ। ਹਾਂਜੀ, ਜਿੰਨੇ ਨੂੰ ਇਹਨਾਂ ਨੂੰ ਉਬਾਲੀ ਆਉਂਦੀ ਹੈ, ਉਨੇ ਨੂੰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ ਆ। ਹਾਂਜੀ, ਮੂਲੀਆਂ ਆਪਣੀਆਂ ਬਿਲਕੁਲ ਸੋਫਟ ਹੋ ਗਈਆਂ, ਪਾਣੀ ਨੂੰ ਉਬਾਲ ਆ ਗਿਆ ਸੀ। ਉਬਾਲ ਆਉਂਦੇ ਹੀ ਮੈਂ ਗੈਸ ਬੰਦ ਕਰਤਾ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੁਣ ਕੱਢ ਲਾਂਗੇ ਇੱਕ ਬਰਤਨ ਦੇ ਵਿੱਚ। ਸਾਰੀਆਂ ਮੂਲੀਆਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਇਹਨਾਂ ਨੂੰ ਧੁੱਪ ਲਵਾਉਣੀ ਹੈ ਥੋੜ੍ਹੀ ਦੇਰ, ਛੱਤ 'ਤੇ ਲੈ ਕੇ ਜਾਂਦੇ ਹਾਂ ਅਤੇ ਖੰਡਾ ਕੇ ਰੱਖ ਦਾਂਗੇ ਅਤੇ ਇਹਨਾਂ ਨੂੰ ਧੁੱਪ ਲਵਾਵਾਂਗੇ ਚੰਗੀ ਤਰ੍ਹਾਂ। ਜੇ ਤੇ ਇੱਕ ਸਾਫ਼ ਚੁੰਨੀ ਲੈ ਲੈਣੀ ਹੈ, ਵਿਛਾ ਲੈਣੀ ਹੈ ਅਤੇ ਮੂਲੀਆਂ ਨੂੰ ਆਪਾਂ ਦੂਰ ਦੂਰ ਕਰਕੇ, ਬਸ ਇੱਕ ਇੱਕ ਟੁਕੜਾ ਇੱਦਾਂ ਦੂਰ ਦੂਰ ਕਰਕੇ ਵਿਛਾ ਦੇਣਾ ਆ ਅਤੇ ਇਹਨਾਂ ਨੂੰ ਸੁਕਾ ਲੈਣਾ। ਬਸ ਇੰਨਾ ਕੁ ਸੁਕਾਉਣਾ ਕਿ ਇਹਦਾ ਪਾਣੀ ਸੁੱਕ ਜਾਵੇ, ਗਿੱਲੀਆਂ ਨਾ ਰਹਿਣ। ਅਤੇ ਆਪਾਂ ਇਹਨਾਂ ਨੂੰ ਮਤਲਬ ਇੰਨੀ ਧੁੱਪ ਨਹੀਂ ਲਵਾਉਣੀ ਕਿ ਬਿਲਕੁਲ ਕੜਕ ਹੀ ਹੋ ਜਾਣ, ਇੱਦਾਂ ਦੀ ਨਹੀਂ ਕਰਨੀ ਆ, ਬਿਲਕੁਲ ਸੋਫਟ ਜਿਹੀਆਂ ਬਸ ਰਹਿ ਜਾਣ ਇਹ।
ਅਤੇ ਇੱਕ ਘੰਟੇ ਦੀ ਮੇਰੇ ਹਿਸਾਬ ਨਾਲ ਇਹਨਾਂ ਨੂੰ ਧੁੱਪ ਬਹੁਤ ਜ ਬਹੁਤ ਹੋਊਗੀ, ਇੱਕ ਘੰਟੇ ਦੇ ਵਿੱਚ ਹੀ ਇਹਨਾਂ ਦਾ ਪਾਣੀ ਸੁੱਕ ਜੂਗਾ। ਇਸ ਟਾਈਮ ਤਾਂ ਮਾਰਚ ਐਂਡ ਚੱਲ ਰਿਹਾ ਅਤੇ ਧੁੱਪ ਵੀ ਹੁਣ ਤਿੱਖੀ ਆ। ਅਤੇ ਆਪਾਂ ਇਹਨਾਂ ਨੂੰ ਧੁੱਪ ਲਵਾ ਲੈਂਦੇ ਹਾਂ ਚੰਗੀ ਤਰ੍ਹਾਂ ਹੁਣ। ਲਓ ਜੀ, ਆਪਾਂ ਇਹਨੂੰ ਵਿਛਾ ਤਾ ਚੰਗੀ ਤਰ੍ਹਾਂ ਅਤੇ ਇੱਕ ਘੰਟੇ ਬਾਅਦ ਦੇਖਾਂਗੇ ਆ ਕੇ, ਇਹਨਾਂ ਨੂੰ ਲੈ ਜਾਵਾਂਗੇ ਚੱਕ ਕੇ। ਅਤੇ ਇਹ ਅਚਾਰ ਦਾ ਇੱਕ ਫਾਇਦਾ ਹੁੰਦਾ ਬੋਇਲ ਕਰਕੇ ਬਣਾਉਣ ਦਾ ਕਿ ਜੇ ਤੁਹਾਡੇ ਘਰੇ ਬਜ਼ੁਰਗ ਹੈ ਕੋਈ, ਅਚਾਰ ਨਹੀਂ ਖਾ ਸਕਦੇ, ਜਿਵੇਂ ਕੱਚੀ ਮੂਲੀ ਦਾ ਅਚਾਰ ਤੁਸੀਂ ਪਾਉਂਗੇ ਤਾਂ ਉਹ ਚੱਬਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਦੰਦ ਕੰਮ ਨਹੀਂ ਕਰਦੇ ਬਜ਼ੁਰਗਾਂ ਦੇ, ਪਰ ਇਹ ਅਚਾਰ ਬੜੀ ਆਸਾਨੀ ਨਾਲ ਉਹ ਖਾ ਸਕਦੇ ਆ। ਅਤੇ ਮੂਲੀ ਪਾਚਨ ਵਾਸਤੇ ਵੀ ਵਧੀਆ ਆ। ਡੇਲੀ ਰੂਟੀਨ ਵਿੱਚ ਤੁਸੀਂ ਇੱਕ ਟਾਈਮ ਇਹ ਅਚਾਰ ਖਾਓ ਤਾਂ ਪੇਟ ਵਾਸਤੇ ਵੀ ਵਧੀਆ ਆ। ਬਸ ਤੁਸੀਂ ਬੋਇਲ ਕਰਨ ਲੱਗੇ ਇੰਨਾ ਕੁ ਧਿਆਨ ਰੱਖਣਾ ਕਿ ਜ਼ਿਆਦਾ ਤੁਸੀਂ ਇਹਨੂੰ ਬੋਇਲ ਨਹੀਂ ਕਰਨਾ, ਠੀਕ ਠੀਕ ਬੋਇਲ ਕਰਨਾ ਆ। ਮੈਂ ਇਹਨੂੰ ਢੱਕ ਦਿੰਦੀ ਹਾਂ ਕਿਉਂਕਿ ਉੱਪਰ ਮੱਖੀਆਂ ਘੁੰਮ ਰਹੀਆਂ ਨੇ। ਲਓ ਜੀ, ਇਹੀ ਚੁੰਨੀ ਆਪਾਂ ਫੋਲਡ ਕਰਕੇ ਉੱਪਰ ਪਾਤੀ, ਤਾਂ ਵੀ ਇਹਨੇ ਸੁੱਕ ਜਾਣਾ। ਧੁੱਪ ਬਹੁਤ ਜ਼ਿਆਦਾ ਤਿੱਖੀ ਆ, ਤਾਂ ਵੀ ਇਹਨਾਂ ਨੇ ਆਰਾਮ ਨਾਲ ਸੁੱਕ ਜਾਣਾ। ਅਤੇ ਸਫਾਈ ਦਾ ਤੁਸੀਂ ਪੂਰਾ ਧਿਆਨ ਰੱਖਿਓ, ਕਿਉਂਕਿ ਜੇ ਕਿਰਚਰ ਆ ਗਈ, ਸਾਫ਼ ਕੱਪੜਾ ਆਪਾਂ ਯੂਜ਼ ਨਾ ਕਰੀਏ ਜਾਂ ਨੀਚੇ ਜ਼ਮੀਨ 'ਚ ਵਿਛਾਉਂਦੇ ਹਾਂ ਤਾਂ ਇਹਦੇ ਵਿੱਚ ਕਿਰਚਰ ਆ ਗਈ ਤਾਂ ਸਾਰਾ ਅਚਾਰ ਖਰਾਬ ਹੋ ਜਾਣਾ ਆ। ਅਤੇ ਤੁਸੀਂ ਬੜੇ ਧਿਆਨ ਨਾਲ ਬਣਾਉਣਾ ਇਹਨੂੰ। ਅਚਾਰ ਵਿੱਚ ਤਾਂ ਵੈਸੇ ਵੀ ਸਭ ਨੂੰ ਪਤਾ ਹੀ ਆ ਕਿ ਬਹੁਤ ਸਫਾਈ ਦਾ ਧਿਆਨ ਰੱਖਿਆ ਜਾਂਦਾ ਆ। ਤੁਸੀਂ ਵੀਡੀਓ ਨਾਲ ਬਣੇ ਰਹੋ ਅਤੇ ਬਾਕੀ ਦਾ ਪ੍ਰੋਸੀਜਰ ਆਪਾਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ। ਜਿੰਨੀ ਦੇਰ ਨੂੰ ਆਪਣੀਆਂ ਮੂਲੀਆਂ ਜਿਹੜੀਆਂ ਸੁੱਕਦੀਆਂ ਨੇ, ਉਨੇ ਨੂੰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਮਸਾਲੇ ਵਿੱਚ ਆਪਾਂ ਕਾਲੀ ਮਿਰਚ, ਸੌਂਫ, ਮੇਥੇ, ਰਾਈ, ਸਰ੍ਹੋਂ, ਕਲੌਂਜੀ, ਥੋੜ੍ਹਾ ਥੋੜ੍ਹੀ ਜਵੈਣ, ਜੀਰਾ ਅਤੇ ਦੋ ਲੌਂਗ ਲਏ ਆ। ਤੁਸੀਂ ਲੌਂਗ ਨਹੀਂ ਪਾਣੇ ਤਾਂ ਸਕਿੱਪ ਕਰ ਸਕਦੇ ਹੋ, ਟੇਸਟ ਵਾਸਤੇ ਵਧੀਆ ਲੱਗਦੇ ਆ ਥੋੜ੍ਹੇ ਜਿਹੇ ਵਿੱਚ। ਇਹ ਸਾਰਾ ਮਸਾਲਾ ਆਪਾਂ ਭੁੰਨ ਲੈਣਾ ਆ। ਫਰਾਈ ਪੈਨ ਆਪਾਂ ਗਰਮ ਕਰ ਲਿਆ, ਇਹਦੇ ਵਿੱਚ ਆਪਾਂ ਥੋੜ੍ਹੀ ਦੇਰ ਵਾਸਤੇ, ਦੋ ਕੁ ਮਿੰਟ ਵਾਸਤੇ ਬਸ ਸਮਝੋ ਰੋਸਟ ਹੀ ਕਰਨਾ ਆ। ਇਹਨੂੰ ਰੋਸਟ ਕਰਕੇ ਆਪਾਂ ਦਰਦਰਾ ਹੀ ਪੀਸਾਂਗੇ, ਜ਼ਿਆਦਾ ਬਰੀਕ ਨਹੀਂ ਪੀਸਣਾ। ਤੁਸੀਂ ਚਾਹੋ ਤਾਂ ਇਹ ਮਸਾਲੇ ਨੂੰ ਸਾਬਤ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਰੋਸਟ ਕਰਕੇ ਹੀ ਪਾਉਣਾ। ਜੇ ਤੁਸੀਂ ਸਾਬਤਾ ਪਾਉਣਾ ਤਾਂ ਸਾਬਤਾ ਵੀ ਪਾ ਸਕਦੇ ਹੋ। ਹਲਕੀ ਹਲਕੀ ਖੁਸ਼ਬੂ ਆਉਣ ਲੱਗ ਜੇ ਤਾਂ ਸਮਝੋ ਮਸਾਲਾ ਰੋਸਟ ਹੋ ਗਿਆ। ਬਸ ਆਪਾਂ ਗੈਸ ਨੂੰ ਬੰਦ ਕਰ ਦੇਣਾ। ਆਪਾਂ ਚਮਚੇ ਨਾਲ ਚਲਾ ਦਾਂਗੇ ਤਾਂ ਕਿ ਇਹ ਜਲੇ ਨਾ। ਮਸਾਲਾ ਆਪਾਂ ਦਰਦਰਾ ਜਿਹਾ ਪੀਸ ਲਿਆ ਅਤੇ ਇੱਧਰ ਆਪਾਂ ਮੂਲੀਆਂ ਵੀ ਲਿਆਏ ਨੀਚੇ, ਸੁੱਕ ਕੇ ਤਿਆਰ ਨੇ। ਤਿੰਨ ਚਾਰ ਮੈਂ ਮਿਰਚਾਂ ਦੋ ਫਾੜ ਕੱਟ ਲਈਆਂ, ਇਹ ਆਪਸ਼ਨਲ ਨੇ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ। ਨਾਲ ਆਪਾਂ ਥੋੜ੍ਹਾ ਜਿਹਾ ਤੇਲ ਗਰਮ ਕਰ ਲਿਆ, ਗਰਮ ਕਰਕੇ ਠੰਡਾ ਕਰ ਲਿਆ। ਇਹਦੇ ਵਿੱਚ ਨਾਲ ਆਪਾਂ ਕਾਲਾ ਨਮਕ, ਚਿੱਟਾ ਨਮਕ, ਸਫੇਦ ਜਿਹੜਾ ਹੁੰਦਾ, ਚਾਹੇ ਤੁਸੀਂ ਸੇਧਾ ਨਮਕ ਵੀ ਪਾ ਸਕਦੇ ਹੋ, ਅਤੇ ਥੋੜ੍ਹੀ ਜਿਹੀ ਹਲਦੀ, ਇੱਕ ਦੋ ਢੱਕਣ ਆਪਾਂ ਵਿਨੇਗਰ ਪਾਵਾਂਗੇ ਅਤੇ ਆਹ ਮਰਤਬਾਨ 'ਚ ਆਪਾਂ ਅਚਾਰ ਪਾਵਾਂਗੇ। ਬਸ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਹੁਣ ਮਿਕਸ ਕਰ ਦੇਣਾ ਆ। ਸਭ ਤੋਂ ਪਹਿਲਾਂ ਆਪਾਂ ਮਸਾਲਾ ਪਾ ਦੇਣਾ।
ਨਾਲ ਹੀ ਆਪਾਂ ਇਹ ਨਮਕ ਪਾ ਦੇਣਾ, ਨਮਕ ਹਲਦੀ। ਨਾ ਹਲਦੀ ਆਪਾਂ ਤਾਂ ਘੱਟ ਪਾਈ ਹੈ ਕਿਉਂਕਿ ਆਪਾਂ ਪਹਿਲਾਂ ਵੀ ਪਾਤੀ ਸੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਅਤੇ ਦੇਖੋ, ਮੈਂ ਚਮਚੇ ਨਾਲ ਹੀ ਮਿਕਸ ਕਰਦੀ ਹਾਂ, ਹੱਥ ਨਾਲ ਨਹੀਂ ਕਰਦੀ, ਕਿਉਂਕਿ ਕਈ ਵਾਰ ਹੱਥ ਦਾ ਹੱਥ ਲਗਾ ਕੇ ਅਚਾਰ ਖਰਾਬ ਹੋ ਜਾਂਦਾ ਹੈ। ਅਤੇ ਬਹੁਤ ਲੇਡੀਜ਼ ਦੀ ਇਹੀ ਪ੍ਰੋਬਲਮ ਹੁੰਦੀ ਆ ਕਿ ਅਗਰ ਆਪਾਂ ਅਚਾਰ ਪਾਉਂਦੇ ਹਾਂ ਤਾਂ ਸਾਡੇ ਹੱਥ ਦਾ ਅਚਾਰ ਖਰਾਬ ਹੋ ਜਾਂਦਾ। ਜੇ ਤੁਸੀਂ ਕੜਛੀ ਨਾਲ ਜਾਂ ਚਮਚ ਨਾਲ ਹੀ ਹਿਲਾਉਂਗੇ ਤਾਂ ਕਦੇ ਵੀ ਅਚਾਰ ਖਰਾਬ ਨਹੀਂ ਹੋਏਗਾ। ਮਸਾਲਾ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ। ਦੋ ਢੱਕਣ ਵਿਨੇਗਰ ਐਡ ਕਰਨ ਤੋਂ ਬਾਅਦ ਆਪਾਂ ਤੇਲ ਐਡ ਕਰ ਦੇਣਾ ਆ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਇੱਕ ਕੜਛੀ ਦੇ ਕਰੀਬ ਤੇਲ ਲਿਆ ਹੈ ਬਸ, ਅਚਾਰ ਦੇ ਅਕੋਰਡਿੰਗ ਥੋੜ੍ਹਾ ਜਿਹਾ ਹੀ ਲੈਣਾ ਆ। ਇਹ Ready to Eat achar ਆ, ਤੁਸੀਂ ਜਲਦੀ ਖਾ ਸਕਦੇ ਹੋ ਇਹਨੂੰ ਬਣਾ ਕੇ। ਹੁਣ ਆਪਾਂ ਮਿਕਸ ਕਰਕੇ ਇਹਨੂੰ ਮਰਤਬਾਨ 'ਚ ਭਰ ਦਿੰਦੇ ਹਾਂ। ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ ਵਿੱਚ ਵੀ ਅਤੇ ਖਾਣ ਵਿੱਚ ਵੀ ਉਨਾ ਹੀ ਟੇਸਟੀ ਹੈ ਇਹ। ਬਹੁਤ ਸਵਾਦ ਬਣਦਾ ਹੈ, ਤੁਸੀਂ ਜ਼ਰੂਰ ਬਣਾਇਓ ਆਪਣੇ ਘਰੇ। ਲਓ ਜੀ, ਅਚਾਰ ਆਪਣਾ ਬਣ ਕੇ ਰੈਡੀ ਹੈ। ਇਹਨੂੰ ਨਾ ਤਾਂ ਹੁਣ ਧੁੱਪ ਲਵਾਉਣ ਦੀ ਲੋੜ ਹੈ। ਇਹਨੂੰ ਤੁਸੀਂ ਰੋਟੀ ਨਾਲ, ਚਾਵਲ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਬੜਾ ਟੇਸਟੀ ਲੱਗਦਾ ਹੈ। ਜ਼ਰੂਰ ਬਣਾ ਕੇ ਦੇਖਿਓ ਅਤੇ ਵੀਡੀਓ ਨੂੰ ਪਲੀਜ਼ ਪੂਰਾ ਜ਼ਰੂਰ ਦੇਖਿਓ। Thank you so much, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ।
ਲਾਸਟ ਵਿੱਚ ਇੱਕ ਟਿੱਪ, ਇਹ ਜਿਹੜਾ ਪਾਣੀ ਬਚਿਆ ਸੀ, ਆਪਾਂ ਮੂਲੀਆਂ ਬੋਇਲ ਕੀਤੀਆਂ ਸੀ, ਇਹ ਤੁਸੀਂ ਪੌਦਿਆਂ ਨੂੰ ਦੇ ਸਕਦੇ ਹੋ ਪਾਣੀ, ਇਹ ਵੇਸਟ ਨਹੀਂ ਹੋਏਗਾ। ਮਤਲਬ ਜੇ ਤੁਸੀਂ ਘਰੇ ਪੌਦੇ ਲਗਾਏ ਹੋਏ ਆ ਜਾਂ ਕੋਈ ਵੇਲ ਵਗੈਰਾ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਲੱਗਦੀ ਆ, ਉਹ ਵੇਲਾਂ ਨੂੰ ਦਿਓ, ਬਹੁਤ ਵਧੀਆ ਗਰੋ ਕਰਨਗੇ ਤੁਹਾਡੇ ਪੌਦੇ। Thank you ਜੀ, ਸ਼ੁਕਰੀਆ ਮੇਰੀ ਵੀਡੀਓ ਨੂੰ ਵਾਚ ਕਰਨ ਵਾਸਤੇ ਅਤੇ ਬਹੁਤ ਬਹੁਤ ਸ਼ੁਕਰੀਆ ਸਭ ਦਾ। Thank you so much. Video ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ।